ਪੰਜਾਬ 'ਚ ਹੜ੍ਹਾਂ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਕੇਂਦਰ ਦੇ ਵੱਲੋਂ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੂੰ ਬੇਹੱਦ ਗੰਭੀਰ ਆਫਤ ਐਲਾਨ ਦਿੱਤਾ ਗਿਆ ਹੈ, ਜਿਸ ਦੇ ਚੱਲਦੇ ਹੁਣ ਕੇਂਦਰ ਦੇ ਵੱਲੋਂ ਪੰਜਾਬ ਨੂੰ ਪੰਜ ਸੌ ਨੱਬੇ ਕਰੋੜ ਹੋਰ ਦਿੱਤੇ ਜਾਣਗੇ। ਹਾਲਾਂਕਿ ਇਹ ਕਰਜ਼ੇ ਦੇ ਰੂਪ ਦੇ ਵਿੱਚ ਦਿੱਤੇ ਜਾਣਗੇ, ਪਰ ਇਸ ਦੇ ਨਾਲ ਜੋ ਮੁਆਵਜ਼ਾ ਰਾਸ਼ੀ ਹੈ ਉਸ ਦੇ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਫਲੱਡ ਰਿਲੀਫ ਦੇ ਤੌਰ ਦੇ ਉੱਤੇ ਪੰਜ ਸੌ ਨੱਬੇ ਕਰੋੜ ਦਾ ਕਰਜ਼ਾ ਦਿੱਤਾ ਜਾਵੇਗਾ। ਤਾਂ ਪੰਜਾਬ ਦੇ ਜੋ ਹੜ੍ਹ ਪੀੜਤ ਲੋਕ ਨੇ ਤਾਂ ਉਹਨਾਂ ਦੀ ਮੁਆਵਜ਼ਾ ਰਾਸ਼ੀ ਇਸ ਦੇ ਨਾਲ ਵੱਧ ਸਕਦੀ ਹੈ। ਟੁੱਟੇ ਘਰਾਂ ਲਈ ਜੋ ਮੁਆਵਜ਼ੇ ਹੁਣ ਤੱਕ ਦਿੱਤੇ ਜਾ ਰਹੇ ਸੀ ਤਾਂ ਉਹ ਤਿੰਨ ਲੱਖ ਦਾ ਮੁਆਵਜ਼ਾ ਸੰਭਵ ਹੋ ਸਕਦਾ ਹੈ। ਔਰ ਉੱਥੇ ਦੂਸਰੇ ਪਾਸੇ ਪਸ਼ੂ ਧਨ ਦੀ ਜੇਕਰ ਗੱਲ ਕਰੀਏ ਤਾਂ ਪਸ਼ੂ ਧਨ ਦੇ ਵਿੱਚ ਵੀ ਦੇ ਮੁਆਵਜ਼ੇ ਵਿੱਚ ਵੀ ਵਾਧਾ ਹੋ ਸਕਦਾ ਹੈ। ਸੈਂਤੀ ਹਜ਼ਾਰ ਤੋਂ ਉੱਪਰ ਪਸ਼ੂ ਧਨ ਦਾ ਮੁਆਵਜ਼ਾ ਦਿੱਤਾ ਜਾ ਸਕਦਾ ਹੈ। ਤਾਂ ਇਹ ਵੱਡੀ ਖਬਰ ਹੈ। ਕੇਂਦਰ ਦੇ ਵੱਲੋਂ ਦੱਸ ਦਈਏ ਕਿ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਜੋ ਦਿੱਤਾ ਗਿਆ ਸੀ ਤਾਂ ਉਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਔਰ ਵਿਰੋਧੀ ਧਿਰਾਂ ਦੇ ਵੱਲੋਂ ਵੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਸੀ। ਕਿਹਾ ਗਿਆ ਸੀ ਕਿ ਇਹ ਪੈਕੇਜ ਨਾ ਕਾਫੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਨੁਕਸਾਨ ਹੋ ਚੁੱਕਾ ਹੈ ਔਰ ਇਹ ਜੋ ਜੋ ਪੈਕੇਜ ਹੁਣ ਤੱਕ ਪੰਜਾਬ ਨੂੰ ਦਿੱਤਾ ਗਿਆ ਹੈ ਤੇ ਬੇਹੱਦ ਘੱਟ ਹੈ। ਤਾਂ ਇਸ ਕਰਕੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਪੰਜਾਬ ਨੂੰ ਤਕਰੀਬਨ ਵੀਹ ਹਜ਼ਾਰ ਕਰੋੜ ਦਾ ਪੈਕੇਜ ਦਿੱਤਾ ਜਾਵੇ, ਪਰ ਇਹ ਪੈਕੇਜ ਇੰਨਾ ਨਹੀਂ ਦਿੱਤਾ ਗਿਆ, ਜਿਸ ਕਰਕੇ ਲਗਾਤਾਰ ਪੰਜਾਬ ਦੇ ਵੱਲੋਂ ਜੋ ਕੇਂਦਰ ਸਰਕਾਰ ਹੈ ਉਸ ਨੂੰ ਨਿਸ਼ਾਨੇ ਉੱਤੇ ਲਿਆ ਜਾ ਰਿਹਾ ਹੈ। ਪਰ ਹੁਣ ਪੰਜ ਸੌ ਨੱਬੇ ਕਰੋੜ ਰੁਪਏ ਦਾ ਕਰਜ਼ਾ ਦੇਣ ਦਾ ਜ਼ਰੂਰ ਐਲਾਨ ਕੀਤਾ ਗਿਆ ਹੈ ਔਰ ਬੇਹੱਦ ਗੰਭੀਰ ਆਫਤ ਐਲਾਨਿਆ ਗਿਆ। ਹਾਲਾਂਕਿ ਇਹ ਵੀ ਨਾਕਾਫੀ ਹੋਵੇਗਾ, ਕਿਉਂਕਿ ਵੀਹ ਹਜ਼ਾਰ ਕਰੋੜ ਰੁਪਏ ਦੀ ਰਕਮ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਮੰਗੀ ਜਾ ਰਹੀ ਹੈ ਔਰ ਉੱਥੇ ਹੀ ਦੂਸਰੇ ਪਾਸੇ ਸੋਲਾਂ ਸੌ ਕਰੋੜ ਰੁਪਏ ਪਹਿਲਾਂ ਦਿੱਤੇ ਗਏ ਤਾਂ ਪੰਜ ਸੌ ਨੱਬੇ ਕਰੋੜ ਰੁਪਏ ਹੁਣ ਦਿੱਤੇ ਗਏ, ਤਾਂ ਤਕਰੀਬਨ ਕਹਿ ਸਕਦੇ ਹਾਂ ਕਿ ਬਾਈ ਸੌ ਕਰੋੜ ਰੁਪਏ ਦੀ ਇਹ ਰਕਮ ਬਣਦੀ ਹੈ, ਜਦਕਿ ਵੀਹ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ। ਮੇਰੇ ਸਹਿਯੋਗੀ ਦਿੱਲੀ ਤੋਂ ਕਮਲ ਕਾਂਸਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਇਸ ਪੂਰੀ ਜੋ ਰਾਹਤ ਜਾਰੀ ਕਰਨ ਦਾ ਐਲਾਨ ਕੀਤਾ ਗਿਆ ਤਾਂ ਇਸ ਨੂੰ ਲੈ ਕੇ ਵਧੇਰੇ ਜਾਣਕਾਰੀ ਹਾਸਲ ਕਰਦੇ ਹਾਂ। ਜੀ ਕਮਲ, ਜੋ ਪੰਜ ਸੌ ਨੱਬੇ ਕਰੋੜ ਰੁਪਏ ਦੇ ਕਰਜ਼ੇ ਦਾ ਐਲਾਨ ਕੀਤਾ ਗਿਆ ਤਾਂ ਇਹ ਕਿਸ ਤਰੀਕੇ ਨਾਲ ਦਿੱਤਾ ਜਾਵੇਗਾ ਔਰ ਕਿਸ ਤਰੀਕੇ ਦੇ ਨਾਲ ਇਹ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੇਗੀ?
आ, बिल्कुल, अगर पंजाब की बात करें तो जिस तरीके से पंजाब में बाढ़ जैसे हालात हुए थे और उसके देखते हुए पहले केंद्र सरकार की तरफ से जो सोलह सौ करोड़ रुपए है वो दिया गया था, और लेकिन अब जिस तरीके से पंजाब को बेहद गंभीर आपदा के रूप में जो है वो घोषित किया गया है कि बेहद गंभीर आपदा जो है वो पंजाब के अंदर आई है, तो ऐसे में इसकी एक जो श्रेणी है वो अलग हो जाती है। तो ऐसे में पाँच सौ नब्बे करोड़ रुपए जो है वो पंजाब को अतिरिक्त जो है वो आ, है। और इसकी जो अगर बात करें जो मकान मरम्मत के लिए, उसके लिए जो है वो राशि जो है वो सरकार की तरफ से जो राशि है वो ज्यादा हो जाती है। साथ ही साथ जो पशु पक्षी मर जाते हैं तो उनकी राशि जो है वो भी अलग जो है वो हो जाती है। तो ऐसे में अब जिस तरीके से बेहद जो है श्रेणी में इसको बाढ़ को रखा गया है, तो केंद्र सरकार की तरफ से ये जो है घोषणा की गई है और अब लोगों को मुआवजा भी जो है वो ज्यादा मिल सकेगा।
ਜੀ ਕਮਲ, ਜਿਸ ਤਰੀਕੇ ਨਾਲ ਬਾਰ-ਬਾਰ ਗੱਲ ਕਹੀ ਜਾ ਰਹੀ ਹੈ ਕਿ ਵੀਹ ਹਜ਼ਾਰ ਕਰੋੜ ਰੁਪਏ ਦੇ ਪੈਕੇਜ ਦੀ ਮੰਗ ਕੀਤੀ ਗਈ ਸੀ, ਪਰ ਹਜੇ ਤੱਕ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਔਰ ਇਹ ਜੋ ਪੰਜ ਸੌ ਨੱਬੇ ਕਰੋੜ ਦਿੱਤੇ ਜਾ ਰਹੇ ਨੇ, ਇਹ ਵੀ ਕਰਜ਼ੇ ਦੇ ਤੌਰ ਤੇ ਦਿੱਤੇ ਜਾ ਰਹੇ ਨੇ। ਤਾਂ ਹਾਲਾਂਕਿ ਭਾਜਪਾ ਦੇ ਕਈ ਲੀਡਰ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਉਹਨਾਂ ਦਾ ਕਹਿਣਾ ਕਿ ਇਹ ਟੋਕਨ ਦਿੱਤਾ ਗਿਆ, ਹਜੇ ਫਿਲਹਾਲ ਅਸਲੀ ਜੋ ਮੁਆਵਜ਼ਾ ਰਾਸ਼ੀ ਹੈ, ਅਸਲੀ ਜੋ ਫੰਡ ਹੈ, ਉਹ ਦਿੱਤਾ ਜਾਵੇਗਾ। ਤਾਂ ਇਹ ਤੁਹਾਡੀ ਕਿਸੇ ਭਾਜਪਾ ਦੇ ਲੀਡਰਾਂ ਦੇ ਨਾਲ, ਕੇਂਦਰੀ ਲੀਡਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ ਇਸ ਨੂੰ ਲੈ ਕੇ ਕਿ ਕੋਈ ਵੱਡੇ ਪੈਕੇਜ ਦਾ ਐਲਾਨ ਹੋ ਸਕਦਾ ਹੈ?
बिल्कुल, अगर बीजेपी की बात करें तो जब बीजेपी के नेताओं से बात की जाती है तो उन्होंने कहा है कि ये शुरुआती दौर में जो है इस तरीके की घोषणा जो है प्रधानमंत्री की तरफ से जो है अभी राहत तौर पर जो है वो दी गई है। आने वाले दिनों में भी और जो है राशि जो है केंद्र सरकार द्वारा पंजाब को दी जाएगी।
ਹੂੰ
लेकिन जिस तरीके से जो पंजाब की तरह केंद्र सरकार की तरफ से कहा जाता है कि जो केंद्र का पहले भी बारह हजार सरकार के पास है, बारह हजार पांच सौ करोड़ रुपए भी सरकार के पास पड़ा हुआ है और उसका इस्तेमाल भी जो है वो किया जा सकता है। तो सरकार की तरफ से ऐसे लगातार दावे जो है वो अगर बारह हजार करोड़ की बात करें तो बारह हजार करोड़ का लगातार दावा जो है केंद्र सरकार की तरफ से किया जा रहा है।
ਹੂੰ
लेकिन उसमें भी जो राज्य सरकार है उसकी तरफ से कहा जाता है कि उसमें बहुत सारे कानून जो है वो ऐसे हैं कि जो घर को मरम्मत करने के लिए सात हजार रुपए ही दिए जा सकते हैं। क्या घर किसी का सात हजार रुपए में ठीक हो सकता है? इस तरीके के उसमें लो है, तो उसको देखना होगा कि किस तरीके से सरकार ने अभी पांच सौ नब्बे करोड़ रुपए के फौरी अभी अतिरिक्त कर्ज देने की मांग की है और आने वाले दिनों में देखना होगा कि क्या सरकार की तरफ से और कोई घोषणा जो है वो की जाती है।
ਬਿਲਕੁਲ ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਕਮਲ। ਤਾਂ ਇਹ ਸੀ ਮੇਰੇ ਸਹਿਯੋਗੀ ਕਮਲ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਪੰਜ ਸੌ ਨੱਬੇ ਕਰੋੜ ਦਾ ਐਲਾਨ ਕੀਤਾ ਗਿਆ ਹੈ ਔਰ ਦੂਸਰੇ ਪਾਸੇ ਮੁਆਵਜ਼ਾ ਰਾਸ਼ੀ ਵਧਣ ਦੇ ਆਸਾਰ ਹੈ, ਕਿਉਂਕਿ ਇਸ ਰਾਹਤ ਨੂੰ ਹੜ੍ਹ ਪੀੜਤਾਂ ਨੂੰ ਦਿੱਤਾ ਜਾਵੇਗਾ ਔਰ ਹੜ੍ਹ ਪੀੜਤਾਂ ਨੂੰ ਤੁਰੰਤ ਜਿਹੜੀ ਮਦਦ ਚਾਹੀਦੀ ਹੈ, ਤੁਰੰਤ ਜਿਹੜੀ ਰਾਹਤ ਚਾਹੀਦੀ ਹੈ, ਤਾਂ ਉਹ ਇਸ ਪੈਸੇ ਦੇ ਨਾਲ ਦਿੱਤੀ ਜਾ ਸਕੇਗੀ। ਔਰ ਜਿੰਨੀ ਹੁਣ ਤੱਕ ਮੁਆਵਜ਼ਾ ਰਾਸ਼ੀ ਦਾ ਐਲਾਨ ਹੋ ਚੁੱਕਾ ਹੈ, ਤਾਂ ਉਸ ਦੇ ਵਿੱਚ ਮੁਆਵਜ਼ੇ ਦੇ ਵਿੱਚ ਇਹ ਵਾਧਾ ਹੋ ਸਕਦਾ ਹੈ। ਪਰ ਫਿਲਹਾਲ ਪੰਜਾਬ ਸਰਕਾਰ ਦੇ ਵੱਲੋਂ ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ ਜਾ ਰਹੀ ਹੈ ਔਰ ਦੇਖਣਾ ਹੋਵੇਗਾ ਕਿ ਭਾਜਪਾ ਲੀਡਰਾਂ ਦੇ ਵੱਲੋਂ ਜੋ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਫਿਲਹਾਲ ਟੋਕਨ ਮਨੀ ਦਿੱਤੀ ਗਈ ਹੈ ਔਰ ਅਸਲੀ ਜੋ ਫੰਡ ਹੈ, ਅਸਲੀ ਜੋ ਰਾਹਤ ਦਾ ਫੰਡ ਹੈ, ਉਹ ਬਾਅਦ ਦੇ ਵਿੱਚ ਦਿੱਤਾ ਜਾਵੇਗਾ। ਤਾਂ ਇਹ ਦੇਖਣਾ ਹੋਵੇਗਾ ਕਿ ਪੰਜਾਬ ਲਈ ਉਸ ਤਰੀਕੇ ਦਾ ਐਲਾਨ ਕਦੋਂ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਜਾਂਦਾ ਹੈ, ਕਿਉਂਕਿ ਕਾਫੀ ਨੁਕਸਾਨ ਹੋ ਚੁੱਕਾ ਹੈ ਔਰ ਹੁਣ ਕੇਂਦਰ ਦੀਆਂ ਕਈ ਟੀਮਾਂ ਪੰਜਾਬ ਦੇ ਵਿੱਚ ਆ ਚੁੱਕੀਆਂ ਨੇ। ਉਹਨਾਂ ਦੇ ਵੱਲੋਂ ਬਾਰ-ਬਾਰ ਜਾਇਜ਼ਾ ਲਿਆ ਗਿਆ ਹੈ ਇੱਥੇ ਪੰਜਾਬ ਦੇ ਵਿੱਚ ਆ ਕੇ ਔਰ ਉਸ ਤੋਂ ਬਾਅਦ ਇਸ ਨੂੰ ਬੇਹੱਦ ਗੰਭੀਰ ਆਫਤ ਐਲਾਨਿਆ ਗਿਆ, ਯਾਨੀ ਕਿ ਇੱਕ ਕੈਟਾਗਰੀ ਐਲਾਨ ਦਿੱਤੀ ਗਈ ਹੈ ਕਿ ਬੇਹੱਦ ਗੰਭੀਰ ਆਫਤ ਹੈ, ਆਫਤ ਤੋਂ ਵੀ ਉੱਪਰ ਦੀ ਆਫਤ ਪੰਜਾਬ ਦੇ ਵਿੱਚ ਆਈ ਹੈ ਔਰ ਕਾਫੀ ਨੁਕਸਾਨ ਪੰਜਾਬ ਦਾ ਹੋ ਚੁੱਕਾ ਹੈ। ਇਸ ਨੂੰ ਮੁੜ ਲੀਹਾਂ ਉੱਤੇ ਲਿਆਉਣ ਲਈ ਜ਼ਿਆਦਾ ਪੈਸੇ ਦੀ ਜ਼ਰੂਰਤ ਹੋਵੇਗੀ ਔਰ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਦੇ ਵੱਲੋਂ ਕਦੋਂ ਪੰਜਾਬ ਦੀ ਗੁਹਾਰ ਸੁਣੀ ਜਾਂਦੀ ਹੈ, ਕਦੋਂ ਪੰਜਾਬ ਲਈ ਹੋਰ ਪੈਕੇਜ ਦਾ ਐਲਾਨ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਜਾਂਦਾ ਹੈ। ਵੱਲੋਂ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੂੰ ਬੇਹੱਦ ਗੰਭੀਰ ਆਫਤ ਐਲਾਨ ਦਿੱਤਾ ਗਿਆ, ਜਿਸ ਦੇ ਚੱਲਦੇ ਹੁਣ ਕੇਂਦਰ ਦੇ ਵੱਲੋਂ ਪੰਜਾਬ ਨੂੰ ਪੰਜ ਸੌ ਨੱਬੇ ਕਰੋੜ ਹੋਰ ਦਿੱਤੇ ਜਾਣਗੇ। ਹਾਲਾਂਕਿ ਇਹ ਕਰਜ਼ੇ ਦੇ ਰੂਪ ਦੇ ਵਿੱਚ ਦਿੱਤੇ ਜਾਣਗੇ, ਪਰ ਇਸ ਦੇ ਨਾਲ ਜੋ ਮੁਆਵਜ਼ਾ ਰਾਸ਼ੀ ਹੈ ਉਸ ਦੇ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਫਲੱਡ ਰਿਲੀਫ ਦੇ ਤੌਰ ਦੇ ਉੱਤੇ ਪੰਜ ਸੌ ਨੱਬੇ ਕਰੋੜ ਦਾ ਕਰਜ਼ਾ ਦਿੱਤਾ ਜਾਵੇਗਾ। ਤਾਂ ਪੰਜਾਬ ਦੇ ਜੋ ਹੜ੍ਹ ਪੀੜਤ ਲੋਕ ਨੇ, ਤਾਂ ਉਹਨਾਂ ਦੀ ਮੁਆਵਜ਼ਾ ਰਾਸ਼ੀ ਇਸ ਦੇ ਨਾਲ ਵੱਧ ਸਕਦੀ ਹੈ। ਟੁੱਟੇ ਘਰਾਂ ਲਈ ਜੋ ਮੁਆਵਜ਼ੇ ਹੁਣ ਤੱਕ ਦਿੱਤੇ ਜਾ ਰਹੇ ਸੀ, ਤਾਂ ਉਹ ਤਿੰਨ ਲੱਖ ਦਾ ਮੁਆਵਜ਼ਾ ਸੰਭਵ ਹੋ ਸਕਦਾ ਹੈ। ਔਰ ਉੱਥੇ ਦੂਸਰੇ ਪਾਸੇ ਪਸ਼ੂ ਧਨ ਦੀ ਜੇਕਰ ਗੱਲ ਕਰੀਏ ਤਾਂ ਪਸ਼ੂ ਧਨ ਦੇ ਵਿੱਚ ਵੀ ਦੇ ਮੁਆਵਜ਼ੇ।